ਉਹ ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ।
ਮੁੰਡੇ ਨੂੰ ਮੈਂ ਕੋਟਲਾ ਜਾਣੀ ਦਿਖਾ
ਤੇ ਆਹ ਬਾਈ ਜਾਨਵਰ ਆ, ਅੱਖ ਦੇਖੋ ਬਾਈ ਇਹਦੀ।
ਕੋਠੇ ਤੇ ਨਹੀਂ ਜਾਣ ਉਸ ਬਾਈ ਦੇ ਬੂਦੇ ਦੀ ਤੇ ਆਪ ਦੇਖ ਲੈਂਦੇ ਹੁਣ ਮੋਹਰੋਂ ਡਾਲੀ ਮੰਜਾ ਜੇ ਆ ਜਾਂਦੀ ਮੁੜ ਕੇ ਆਊ।
ਇਹ ਉਸਤਾਦ ਮੋਰ ਬੱਪੀਆਣਾ ਦੀ ਨਸਲ ਆ ਬਾਈ, ਉਹਦੇ ਕਬੂਤਰਾਂ ਚੋਂ ਆ ਬਾਈ। ਪਜਾਮੀ ਮੌਜ ਆ, ਦੇਖ ਸਕਦੇ ਹੋ।
ਉਸ ਪੈਦੇ ਦਾ ਭਲੂਰੇ ਨੂੰ ਸੀਗੇ ਟੇਢੇ ਰਾਜ ਜੀ ਨੇਰੀ ਆ ਗਈ ਪਰ ਟੇਢੇ ਕਰ ਨਹੀਂ ਹੁਣ ਸਾਹ ਫੁੱਲ
ਚਿੱਟੀ ਸਫੈਦ ਕਬੂਤਰੀ ਆ, ਬਲੱਡ ਲਾਈਨ ਬਾਈ ਦੇਖੋ।
ਟੇਢੇ ਕਰ ਪਹਿਲੇ।
ਤੇ ਬੱਚੇ ਬਈ ਇਹਦੇ ਇੰਨੇ ਜ਼ਿਆਦਾ ਉੱਡਦੇ ਆ ਬਈ, ਆਹ ਦਿਨਾਂ 'ਚ ਤਿੰਨ ਤਿੰਨ ਚਾਰ ਚਾਰ ਵਜੇ ਵਜਾ ਦਿੰਦੇ ਆ ਘਰੇ ਬਈ, ਤਿੰਨ ਤਿੰਨ ਚਾਰ ਚਾਰ। ਦੇਖ ਸਕਦੇ ਹੋ ਅੱਖ ਵੀ ਫੜੀ ਜਾਂਦੀ ਪੱਲੇ ਆ, ਪੈਰ ਦਿਖਾਈ ਤੇ ਇਹਦੇ ਮੌਜ ਦਿਖਾਉਂਦੇ ਆ ਬਈ ਤੁਹਾਨੂੰ। ਇੰਨੀ ਬਈ ਸੋਹਣੀ ਆ ਨਾ ਕਬੂਤਰੀ, ਪਿਓਰ ਚਿੱਟੀ ਆ ਬਈ, ਦੁੱਧ ਰੰਗੀ। ਤੇ ਪਜਾਮੀ ਮੌਜ ਦੇਖ ਲਓ, ਨੌਂਦਰ ਨੌਹਾਂ ਤੇ ਵੀ ਆ ਬਈ, ਇੱਧਰ ਥੱਲੇ ਵਾਲੇ ਪੈਰਾਂ ਤੇ ਵੀ ਇਹਨੂੰ ਮੌਜ। ਤੇ ਪੱਲੇ ਦੇਖ ਲਓ, ਪੱਲੇ ਖੋਲ੍ਹ ਪਰ ਦੇਖ ਸਕਦੇ ਹੋ, ਚਿਣੇ ਪਿਆ ਬਾਈ ਪੂਰੇ, ਬਨਾਵਟੀ ਬੜੀ ਘੈਂਟ ਬਾਈ।
ਆ ਗਿਆ ਕਬੂਤਰ।
ਮਿੱਤਰੋ ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਹ ਬਾਈ ਬੱਚਾ ਹੈਗਾ ਜ਼ੀਰੋ ਕਲੀ ਦਾ, ਦੇਖ ਸਕਦੇ ਹੋ ਤੁਸੀਂ, ਬੈੱਡ ਗੱਡਾ ਤੇ ਲਾਂਗੜ ਵਰਗੀਆਂ ਨੌਂਦਰਾਂ ਬਾਈ। ਇਹ ਬਾਈ ਬੱਬੀ ਦਾ। ਤੇ ਤੀਜੀ ਉਡਾਈ ਨੂੰ ਬਾਈ ਦੋ ਵਜੇ ਬੈਠਾ ਆਹ ਦਿਨਾਂ 'ਚ, ਕਿੰਨੀ ਲੋ ਪੈਂਦੀ ਆ ਬਾਈ। ਤੀਜੀ ਉਡਾਈ ਨੂੰ ਬਾਈ ਦੋ ਵਜੇ ਤੇ ਆ ਬੱਚੇ ਨੇ। ਜ਼ੀਰੋ ਕਲੀ ਦਾ ਬੱਚਾ ਲੱਗਦਾ, ਬੈੱਡ ਬਹੁਤ ਤਕੜਾ ਗਾ ਤੇ ਲੱਗਦਾ ਵੱਡੇ ਕਬੂਤਰਾਂ ਦਾ। ਨੌਂਦਰਾਂ ਦੇਖੋ ਬਾਈ ਇਹਦੀਆਂ, ਕਾਲੀਆਂ ਨੌਂਦਰਾਂ ਤੇ ਪੈਰਾਂ ਤੇ ਡੱਕੇ ਆ, ਚਿੱਟੀਆਂ ਅੱਖਾਂ, ਨਖੇਰ ਗਿਆ ਤੇ ਚੋਟਾ ਸਿਰ ਤੇ, ਕਾਲੀ ਨੋਕ ਆ, ਪਿਓਰ ਲੰਮੀ ਧੌਣ ਨੋਕ ਆ। ਦੇਖ ਸਕਦੇ ਹੋ ਬੱਚਾ।
ਦੇਖੀ ਹੋਈ ਉਹ ਭਾਣਾ ਕਬੂਤਰ ਆ।
ਆ ਫੜੀ ਮਾੜਾ ਦਿਖਾਈ, ਊਂ ਪੱਲੇ ਖੋਲ ਕੇ ਦਿਖਾਈ।
ਇਹ ਰਹਿ ਨੇ ਬਾਜ।
ਆਹ ਬਈ ਇਹ ਅਸਲੀ ਬਲੱਡ ਲਾਈਨ ਦੇਖ ਸਕਦੇ ਹੋ। ਪੱਲੇ ਦੇਖੋ ਕਿੱਡੇ ਕਿੱਡੇ ਆ ਬਈ, ਬੈੱਡ ਵੀ ਬੱਚੇ ਦਾ ਬਹੁਤ ਵੱਡਾ।
ਬੱਬੀ, ਪਿਛਲੇ ਸਾਲ ਘਰੇ ਤੁਹਾਡੇ ਪੁਲਿਸ ਆ ਗਈ ਸੀ ਨਾ ਓਏ, ਹਨਾ ਬੱਬੀ?
ਓਏ ਚੁੱਪ ਕਰ ਜਾ, ਮੈਂ ਵੀਡੀਓ ਬਣਾਈ ਜਾਂਦਾ ਭੈਣ ਦੇ। ਦੱਸਿਓ ਭਰਾ ਬੱਚਾ ਕਿਵੇਂ ਲੱਗਿਆ? ਟੌਪ ਬਰੀਡ ਹੀ ਆ ਬਾਈ ਪੂਰੀ। ਆ ਪੈਰ ਆ ਬਈ, ਹੁਣ ਇਹ ਛੱਡਣਾ ਬਾਈ ਤੇ ਬਾਈ।